ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਵਜੋਂ ਪੰਜਾਬ ਪੁਲਿਸ ਲਗਾਤਾਰ ਐਕਸ਼ਨ ਮੋਡ ਵਿੱਚ ਦਿਖਾਈ ਦੇ ਰਹੀ ਹੈ ਅਤੇ ਵੱਡੇ ਨਸ਼ਾ ਤਸਕਰਾਂ ਤੇ ਸ਼ਕੰਜਾ ਕੱਸ ਰਹੀ ਹੈ ਪੰਜਾਬ ਸਰਕਾਰ ਦੀਆਂ ਸਖਤ ਹਦਾਇਤਾਂ ਤੇ ਨਸ਼ਾ ਤਸਕਰਾਂ ਦੇ ਘਰਾਂ ਨੂੰ ਟਾਉਣ ਦੀ ਪ੍ਰਕਿਰਿਆ ਵੀ ਜਾਰੀ ਹੈ ਜਿਸ ਦੇ ਨਤੀਜੇ ਵਜੋਂ ਅੱਜ ਇੱਕar ਫਿਰ ਨਿਗਮ ਅੰਮ੍ਰਿਤਸਰ ਵੱਲੋਂ ਪੁਲਿਸ ਦੀ ਨਿਗਰਾਨੀ ਹੇਠ ਨਸ਼ਾ ਦਸਕਰ ਦੇ ਘਰ ਨੂੰ ਢਾਹਤਾ ਗਿਆ ਸਾਹਿਬ ਵੱਲੋਂ ਇਹ ਯੁੱਧ ਨਸ਼ੇ ਵਿਰੁੱਧ ਦੀ ਜੰਗ ਛੇੜੀ ਹੋਈ ਹੈ ਪੰਜਾਬ ਦੇ ਵਿੱਚ ਉਦੇ ਤਹਿਤ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਵੱਲੋਂ ਬਹੁਤ ਸਾਰੇ ਜਾਂ ਐਨਫੋਰਸਮੈਂਟ ਡਰਾਈਵ ਦੇ ਵਿੱਚ ਰਿਕਵਰੀਜ਼ ਕੀਤੀਆਂ ਗਈਆਂ ਹਨ ਔਰ ਵੱਡੀਆਂ ਬਿਗ ਫਿਸ਼ ਜਿਹਨੂੰ ਫਿਕਸ ਮਗਲਰਸ ਕਹਿੰਦੇ ਉਹ ਬੜੇ ਫੜੇ ਗਏ ਆ ਔਰ ਕਾਫੀ ਮਾਤਰਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਫਿਕਰਮਨ 90 ਕਿਲੋ ਤੋਂ ਉੱਪਰ ਰਿਕਾਰਡ ਨ ਹੋ ਚੁੱਕੀ ਹੈ 1 ਜਨਵਰੀ ਤੋਂ ਹੁਣ ਤੱਕ ਇਸ ਤੋਂ ਇਲਾਵਾ ਡਰਗਮਨੀ ਵੀ ਤਕਰੀਬਨ ਅਸੀਂ ਕਾਫੀ ਮਹੀਨਿਆਂ ਤੋਂ ਪਹਿਲੀ ਜਨਵਰੀ ਤੋਂ ਹੁਣ ਤੱਕ ਫੜੀ ਹੈ ਔਰ ਤੋਂ ਨਾਲ ਟਾਈਮ ਟੂ ਟਾਈਮ ਸ਼ੇਅਰ ਕਰਦੇ ਰਹਿਣੇ ਆ ਇਸ ਤੋਂ ਇਲਾਵਾ ਜਿਹੜੇ ਬਹੁਤ ਸਾਰੇ ਐਡਿਕਟਸ ਵੀ ਜਿਹੜੇ ਕਮਨਡ ਦੀ ਪਾਲਿਸੀ ਦੇ ਮੁਤਾਬਕ ਪੁਲਿਸ ਵੱਲੋਂ ਵੀ ਦਾਖਲ ਕਰਾਏ ਜਾ ਰਹੇ ਡੀ ਐਡਿਕਸ਼ਨ ਸੈਂਟਰ ਤੇ ਓਟ ਸੈਂਟਰ ਦੇ ਵਿੱਚ ਔਰ 64 A ਦੇ ਵਿੱਚ ਵੀ ਉਹ ਜਿਹੇ ਲੋਕ ਜਿਹੜੇ ਆ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਆ ਪਰ ਉਹਨਾਂ ਨੇ ਕ੍ਰਾਈਮ ਕੀਤਾ ਉਹਦੇ ਜਿਹੜੀ ਪ੍ਰੋਵੀਜ਼ਨ ਐ 64 A ਦੀ ਉਹਦੇ ਤਹਿਤ ਵੀ ਅਸੀਂ ਲੋਕਾਂ ਦੇ ਕੰਸੈਂਟ ਲੈ ਕੇ ਮਜਿਸਟ੍ਰੇਟ ਸਾਹਿਬ ਨੂੰ ਤੋਂ ਉਹਨਾਂ ਨੂੰ داخل ਕਰਾਈ ਦਾ ਇਲਾਜ ਕਰਾਈ ਦਾ ਸੋ ਉਹਦੇ ਨਾਲ ਤਾਂ ਕਿ ਸਮਾਜ ਦੇ ਵਿੱਚੋਂ ਅਸੀਂ ਨਸ਼ਾ ਬਿਲਕੁਲ ਮੁਕਤ ਕਰਨਾ ਹੈ ਇਹਦੇ ਜਿਹੜਾ ਇਸ ਤੋਂ ਇਲਾਵਾ ਡੈਮੋਲਿਸ਼ਨ ਡਰਾਈਵ ਜਿਹੜੀ ਹੈ ਉਹ ਵੀ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਪਿਛਲੇ کافی ਸਮੇਂ ਤੋਂ ਚੱਲ ਰਹੀ ਹੈ ਗਵਰਨਮੈਂਟ ਦੀ ਡਾਇਰੈਕਸ਼ਨਸ ਤੇ ਅੱਜ ਆਪਾਂ ਤੁੰਗਪਾਈ ਪਟਾਲਾ ਦੇ ਵਿੱਚ थाना ਮੁਖਮੂਰੇ ਦੇ ਏਰੀਆ 'ਚ ਖੜੇ ਆਂ ਇਹ सनी ਐਲੀਅਸ ਗੁੱਲਾ son of ਬਿੱਟੂ ਸਿੰਘ ਹਾਊਸ ਨੰਬਰ 333 ਤੁੰਗਪਾਈ ਪਟਾਲਾ ਰੋਡ ਅੰਮ੍ਰਿਤਸਰ ਇਮ्युनਿਸਪਲ ਕਾਰਪੋਰੇਸ਼ਨ ਵੱਲੋਂ ਇਲੀਗਲ ਹੋਣ ਕਰਕੇ ਉਹਦੀ ਜਿਹੜੀ ਹੈ ਡੈਮੋਲਿਸ਼ਨ ਕੀਤੀ ਜਾ ਰਹੀ ਹੈ ਪੁਲਿਸ ਸਾਹਦੇ ਤੋਂ ਮੰਗੀ ਗਈ ਸੀ ਉਹ ਅਸੀਂ ਦਿੱਤੀ ਆ ਅਸੀਂ ਸਾਰੇ ਹਾਜ਼ਰ ਆ ਸੋ ਦੇ ਨਾਲ ਲੋਕਾਂ ਦੇ ਵਿੱਚ ਬੜਾ ਕਲੀਅਰ ਮੈਸੇਜ ਜਾਂਦਾ ਕਿਉਂਕਿ ਜਿਹੜਾ ਇਹ ਬੰਦਾ ਬੜਾ ਨਟੋਰੀਅਸ ਡਰੱਗ ਸਪਲਾਈਅਰ ਹੈ ਪੁਰਾਣਾ ਸਮੱਗਲਰ ਹੈ ਇਹਦੇ ਖਿਲਾਫ 7 ਮੁਕੱਦਮੇ ਦਰਜ ਨੇ ਵੱਖ-ਵੱਖ ਥਾਣਿਆਂ 'ਚ ਮੋਕੰਪੂਰੇ ਚ اسلام آباد ਤੇ ਪਹਿਲਾਂ ਇਹਦੇ ਖਿਲਾਫ ਅਟੈਂਪਟ ਟੂ ਮਰਡਰ ਦਾ ਸੀ ਫਿਰ ਜੇਲ੍ਹ ਦੇ ਵਿੱਚ ਪ੍ਰਿਜ਼ਨ ਐਕਟ ਦਾ ਹੈ ਉਸ ਤੋਂ ਬਾਅਦ ਫਲਾਈ ਝਗੜੇ ਦਾ ਹੈ ਮੋਕੰਪੂਰੇ ਦਾ ਉਸ ਤੋਂ ਬਾਅਦ ਚਾਰ ਮੁਕਦਮੇ ਜਿਹੜੇ ਐ ਐਨਡੀਪੀਐਸ ਐਕਟ ਦੇ ਇਹਦੇ ਖਿਲਾਫ ਦਰਜ ਨੇ ਹੁਣ ਵੀ ਇਹ ਵਾਂਟਡ ਹੈ ਭੱਜਿਆ ਹੋਇਆ ਤੇ ਇਹਦੀ ਜਿਹੜੀ ਸਾਰੀ ਲੀਗਲ ਫਾਰਮੈਲਟੀ ਕਰਕੇ ਕੰਪਲੀਟ ਕੀਤੀ ਜਾ ਰਹੀ ਹੈ ਔਰ ਲੋਕਾਂ ਦੇ ਵਿੱਚ ਜਿਵੇਂ ਤੁਸੀਂ ਆਪ ਦੇਖਿਆ ਤੇ ਸੁਣਿਆ ਇਸ ਗੱਲ ਦੀ ਬੜੀ ਚਲਾਗਾ ਹੈ ਕਿ ਗਵਰਨਮੈਂਟ ਜਿਹੜੀ ਐ ਐਕਟ ਕਰ ਰਹੀ ਐ ਜਿਹੜੇ ਲੋਕਾਂ ਨੇ ਇਲ ਕਾਟਰਨ ਤੇ ਡਰੱਗ ਮਨੀ ਨਾਲ ਗਲਤ ਪ੍ਰੋਪਰਟੀਆਂ ਬਣਾਈਆਂ ਉਹ ਮੈਂ ਇਹਦੇ ਵਿੱਚ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਤੁਹਾਡੇ ਨਾਲ ਹੀ ਕਿ ਜਿਹੜੇ ਵੀ ਸਾਡੇ ਬੱਚੇ ਡਰੱਗ ਛੱਡਣਾ ਚਾਹੁੰਦੇ ਨੇ ਕਾਨੂੰਨ ਅਨੁਸਾਰ ਆਪਣੇ ਕੋਲ ਪ੍ਰੋਵੀਜ਼ਨ ਹੈਗਾ ਇਲਾਜ ਵਾਸਤੇ ਗਵਰਨਮੈਂਟ ਨੇ ਡੀਡਿਕਸ਼ਨ ਸੈਂਟਰ ਖੋਲੇ ਨੇ ਉਹ ਆਪਣਾ ਗੰਦਾ ਰਸਤਾ ਛੱਡ ਕੇ ਗੰਦੀ ਆਪਣੀ ਕੰਪਨੀ ਛੱਡ ਕੇ ਸਾਹਮਣੇ ਆਉਣ ਬੜੀ ਹਮਦਰਦੀ ਨਾਲ ਉਹਨਾਂ ਦਾ ਇਲਾਜ ਕਰਾਇਆ ਜਾਏਗਾ ਕਿਉਂਕਿ ਇੱਕ ਤਰ੍ਹਾਂ ਦੇ ਸਾਡੇ ਪੇਸ਼ੈਂਟ ਨੇ ਜਿਹੜੇ ਲੋਕ ਨਸ਼ੇ ਦਾ ਗ੍ਰਸਤ ਹੋ ਚੁੱਕੇ ਆ ਸਪੈਸ਼ਲੀ ਸਾਡੇ ਨੌਜਵਾਨ ਵੀ ਉਹ ਸਾਰੇ ਜਿੱਥੇ ਸ਼ਕਤੀ ਆ ਪੂਰੀ ਇਨਫੋਰਸਮੈਂਟ ਤੇ ਉੱਥੇ ਜਿਹੜਾ ਬੰਦਾ ਛੱਡਣਾ ਚਾਹੁੰਦਾ ਹੈ ਉਹਦੀ ਹਮਦਰਦੀ ਨਾਲ ਇਲਾਜ ਕਰਾਈਗੀ ਤੁਮ ਕੋਲੋਂ ਸਾਡਾ ਜਿਹੜਾ ਮਕਾਨ ਹੈ ਇਹਨਾਂ ਨੂੰ ਆਪਣੇ ਕਬਜ਼ੇ 'ਚ ਲੈ ਕੇ ਜੇ ਮਾਲਖਾਨੇ 'ਚ ਵਰਦਾ ਜਾਵੇ ਦੀ ਕੋਈ ਨਹੀਂ ਦੇਖੋ ਭਾਈ ਸਾਹਿਬ ਇਹ ਕਾਨੂੰਨ ਦੀਆਂ ਗੱਲਾਂ ਨੇ ਮੈਂ ਇਹਦੇ ਬਾਰੇ ਨਹੀਂ ਕਮੈਂਟ ਕਰ ਸਕਦਾ ਕਿਉਂਕਿ ਮਿਊਨਿਸਪਲ ਕਾਰਪੋਰੇਸ਼ਨ ਐਕਟਿਵ ਇਨਫੋਰਸਮੈਂਟ ਏਜੰਸੀ ਆ ਕਸਟੋਡੀਅਨ ਉਹਨੇ ਉਹਦੇ ਪਰਮਿਸ਼ਨ ਉਹਨਾਂ ਤੋਂ ਲਈ ਜਾਣੀ ਹੁੰਦੀ ਹੈ ਸਾਡੇ ਤੋਂ ਪੁਲਿਸ امداد ਮੰਗੀ ਗਈ ਸੀ ਅਸੀਂ ਉਹਦੇ ਤੇ ਮੌਕੇ ਤੇ ਆ ਕੇ ਅੱਜ امداد ਦਿੱਤੀ ਹੈ ਤੇ ਤੁਹਾਡੇ ਸਾਹਮਣੇ ਤੇ ਬੜਾ ਕਲੀਅਰ ਮੈਸੇਜ ਆ ਰਿਹਾ ਔਰ ਜਦੋਂ ਇਹ ਲੋਕੀ ਬਾਕੀ ਵੀ ਦੇਖਦੇ ਨੇ ਤੇ ਉਹਨਾਂ ਨੂੰ ਵੀ ਇਸ ਗੱਲ ਦੀ ਸਮਝ ਆਉਂਦੀ ਹੈ ਕਿ ਅਸੀਂ ਛੁਪਛਾਪ ਕੇ ਜੇ ਕਾਲਾ ਧੰਨ ਨਾਲ ਜਾਂ ਮਾੜੇ ਡਰੱਗ ਨਾਲ ਜੇ ਉਹ ਜਾ ਕੰਮ ਕਰਾਂਗੇ ਤਾਂ ਉਹਦਾ ਇੰਜਾਮ ਹਸ਼ਰ ਹੀ ਹੋਏ ਸਰ ਹੋਰ ਵੀ ਮਕਾਨ ਨੇ ਸਰ ਏਰੀਆ ਚੋਰ ਵੀ ਤਕੇ ਤੁਸੀਂ ਡੀਲੇ ਨਹੀਂ ਅੱਜ ਇਹੀ ਡੈਮੋਲੇਸ਼ਨ ਹੈਗੀ ਆ ਜੀ ਮਿਊਨਿਸਪਲ ਕਾਰਪੋਰੇਸ਼ਨ ਨੂੰ ਸਾਡੇ ਤੋਂ ਇੱਕੋ ਜਗ੍ਹਾ ਮੰਗੀ ਗਈ ਸੀ ਫੋਰਸ ਉਹ ਤੇ ਕਾਰਵਾਈ ਇਸਨ ਕਰਵਾ ਸਰ ਲੋਕਾਂ ਦਾ ਕਿਦਾਂ ਦਾ ਸਹਿਯੋਗ ਮਿਲ ਰਿਹਾ ਲੋਕੀ ਆ ਰਹੀਆਂ ਨੇ ਇਸ ਕਹਿ ਤਾ ਤੁਹਾਡੇ ਕੋਲ ਜਿਹੜਾ ਇੱਕ ਵਟਸਐਪ ਨੰਬਰ ਗਵਰਨਮੈਂਟ ਵੱਲੋਂ ਜਾਰੀ ਕੀਤਾ ਗਿਆ ਹੈ ਕਿ ਬਿਲਕੁਲ ਜੀ ਸੇਫ ਪੰਜਾਬ ਔਰ ਸਾਡੀ ਲੋਕਲ ਡਰੱਗ ਹੈਲਪਲਾਈਨ ਤੇ ਬਹੁਤ ਸਾਰੀਆਂ ਟਿਪਸ ਆ ਰਹੀਆਂ ਔਰ ਮੈਂ ਜਾਣ ਕੇ ਤੁਹਾਨੂੰ ਇਹ ਖੁਸ਼ੀ ਹੋਏਗੀ ਔਰ ਨਸਾਂਜੀ ਕਰਨਾ ਚਾਹਣਾ ਕਿ ਬਹੁਤ ਸਾਰੇ ਉਹਨਾਂ ਚੋਂ ਕਨਵਰਟ ਵੀ ਹੋ ਰਹੀਆਂ ਐਫ ਆਈ ਆਰ ਔਰ ਕੁਝ ਚਲੋ 2 4 5% ਦੇ ਨਿੱਜੀ ਅੰਦਿਸ਼ਨਾ ਨਾ ਦੇ ਕਰ ਦਿੰਦੇ ਪਰ ਓਵਰ ਆਲ ਲੋਕਾਂ ਦਾ ਵਿੱਚ ਉਹ ਕਿ ਕੌਨਫੀਡੈਂਸ ਬਣ ਗਿਆ ਸਿਸਟਮ ਦੇ ਵਿੱਚ ਗਵਰਨਮੈਂਟ ਦੇ ਵਿੱਚ ਪੁਲਿਸ ਦੇ ਵਿੱਚ ਉਹ ਕਾਫੀ ਸਾਨੂੰ ਸਹਿਯੋਗ ਦੇ ਸਰ ਜਿਹੜੀ ਹੈਰੋਨ ਦੀ ਗੱਲ ਜਿਹਨੇ ਇੱਕ ਤਰੀਕ ਤੋਂ ਜਦੋਂ ਜੁੱਧ ਨਸ਼ਾ ਸ਼ੁਰੂ ਕੀਤਾ ਉਸ ਤੋਂ ਬਾਅਦ ਕੰਟੈਂਟਲੀ ਇੱਕ ਕਵਰੇਜ ਘਟਦੀ ਜਾ ਰਹੀ ਆ ਕਿ ਇਸ ਨੂੰ ਵੀ ਸਮਝਦੇ ਸਪਲਾਈ ਘਟ ਗਈ ਹੈ ਜਾਂ ਮੁੱਠ ਦੇ ਮਤਲਬ ਸੱਚ ਕਾਰਜ ਕਰ ਰਹੇ ਕੋਈ ਬੜੀ ਸਿੰਪਲ ਗੱਲ ਹੈ ਤੁਸੀਂ ਵੀ ਸਮਝਦੇ ਹੋ ਕਿ ਬਾਰਡਰ ਤੇ ਨਹੀਂ ਸਕਤੀ ਰਹੀ ਹੈ ਟੈਨਸ਼ਨ ਨਹੀਂ ਹੋ ਦੇ ਕਰਕੇ ਵੀ ਕਾਰਨ ਹੈ ਦੂਜਾ ਅਸੀਂ ਬੰਦੇ ਜਿਹੜੇ ਫੜੇ ਜਿਹੜਾ ਰਿਸੀਵਰ ਹੀ ਖਤਮ ਹੋ ਗਿਆ ਤੇ ਨੇਚਰਲੀ ਉਹ ਹੀਰੋਇਨ ਮੰਗਾਊਗਾ ਹੀ ਕਾਉਂਟ ਔਰ ਦੂਜੀ ਗੱਲ ਹੈ ਜਿਹੜਾ ਹਵਾਲੇ ਦਾ ਨੈਟਵਰਕ ਆਪਾਂ ਫਸਟ ਕੀਤਾ ਉਹ ਰੀਡ ਦੀ ਹੱਡੀ ਟੁੱਟੀ ਆ ਉਹਦਾ ਉਹ ਸਭ ਤੋਂ ਵੱਡਾ ਸੱਟ ਹੈ ਉਹ ਮਿਲਦਾ ਜਦੋਂ ਪੈਸੇ ਵਾਪਸ ਜਾਂਦੇ ਹੀ ਨਹੀਂ ਤੇ ਉਹ ਸਮਗਰ ਅਗਲਾ ਨਵੀਂ ਕਨਸਾਈਨਮੈਂਟ ਦਿੰਦਾ ਹੀ ਜਮਾਨਤ ਤੋਂ ਨਾ ਕਿ ਜਿਹੜਾ ਤੁਸੀਂ ਲੋਕਰ ਕੀ ਫਰਾਈਵ ਕਰਨ ਜਾਂ ਕੋਈ ਕਰ ਰਿਹਾ ਸੀ ਕਿ ਲੋਕ ਜਿਹੜੇ ਤਸਦਾਂ ਦੀ ਜਮਾਨਤ ਨਾ ਕਰਨ ਤਾਂ ਉਸ ਦਾ ਵੀ ਇੱਕ ਘੱਟ ਜਮਾਨਤ ਉਬਾਰੀ ਆ ਦੇਖੋ ਕੋ ਕਾਨੂੰਨ ਜਿਹੜਾ ਹੈਗਾ ਵੱਲਰ ਕੁਆਂਟੀਟੀ ਤੇ ਇੰਟਰਮੀਡੀਏਟ ਕੁਆਂਟੀਟੀ ਜਿਹੜੀ ਆ ਉਹਦੇ ਵਿੱਚ ਡਿਫਰੈਂਟ ਹੈ ਕਮਰਸ਼ੀਅਲ ਵਾਸਤੇ ਡਿਫਰੈਂਟ ਹੈ ਉਹ ਜਿੰਨੀ ਵੀ ਕੋਸ਼ਿਸ਼ ਹੋ ਸਕਦੀ ਹੈ ਪ੍ਰੋਸੀਕਿਊਸ਼ਨ ਪ੍ਰਾਈਮ ਸਰ ਸਾਹਮਣੇ ਅਸੀਂ ਬੈਸਟ ਕੇਸ ਪ੍ਰੈਜੈਂਟ ਕਰਦੇ ਆ ਪਰ ਜੋ ਪ੍ਰੋਵੀਜ਼ਨਸ ਨੇ ਐਕਟ ਦੀਆਂ ਉਹਦੇ ਮੁਤਾਬਕ ਉਹਨਾਂ ਨੂੰ ਰਿਲੀਫ ਉਹਨਾਂ ਨੂੰ ਟਾਈਮ ਟੂ ਟਾਈਮ ਮਿਲਦਾ ਵੀ ਰਹਿੰਦਾ ਸਰ ਐਸੇ ਇਲਾਕੇ ਦੇ ਵਿੱਚ ਮਗੂੰ ਮਗੂੰ ਹੋਰ ਵੀ ਕੀ ਰਿਸ਼ਾ ਦੱਸ ਕਰਦੇ ਕਿ ਉਹਨਾਂ ਦੇ ਖਿਲਾਫ ਵੀ ਕਾਰਪੋਰੇਟ 100% ਜੀ ਸਾਰੇ ਦਿਨ ਰਾਤ ਇਹੀ ਕੰਮ ਕਰ ਰਹੇ ਆ ਮੈਂ ਮੇਰੇ ਕੋਲ ਐਸ ਟਾਈਮ ਫਿਕਰ ਸੀ ਤੁਹਾਨੂੰ ਮੈਂ ਜਲਦੀ ਸ਼ੇਅਰ ਕਰਾਂਗਾ ਕਾਫੀ ਆਪਣਾ ਬੈਡਲਰ ਸਪਲਾਈਅਰ ਔਰ ਹਵਾਲਾ ਵਾਲੇ ਔਰ ਐਡਿਟਸ ਜਿਹੜੇ ਜਮਾ ਕਰਾਏ ਉਹ ਸਾਰੇ ਅਸੀਂ ਡੇ ਟੂ ਡੇ ਪ੍ਰੋਗਰੈਸ ਹੈ ਸਾਡੀ ਔਰ ਸੇਫ ਪੰਜਾਬ ਦੀ ਵੀ ਟਿਪਸ ਦੇ ਉੱਤੇ ਅਸੀਂ ਕਨਵਰਟ ਕਰ ਰਹੇ ਹਾਂ ਹੁਣ 64 ਜਿਹੜੀ ਐਨਡੀਪੀਐਸ ਅੰਦਰ ਹੀ ਬੰਦਾ ਮਜਿਸਟਰ ਕੋਲ ਕਬੂਲ ਕਰਕੇ ਕਹਿੰਦਾ ਕਿ ਮੈਂ ਗਲਤ ਕੰਮ ਕੀਤਾ ਪਰ ਹੁਣ ਮੈਂ ਇਲਾਜ ਕਰਾਉਣਾ ਚਾਹੁੰਦਾ ਅਸੀਂ ਉਹਨੂੰ ਵੀ ਬੜਾ ਉਤਸ਼ਾਹ ਦੇ ਰਹੇ ਹਾਂ ਕਿ ਇਸ ਸਮਾਜ ਦੇ ਵਿੱਚ ਇਹਨੂੰ ਖਤਮ ਕਰਨਾ ਹੈ ਇਹ ਨਹੀਂ ਵੀ ਵਨ ਟਾਈਮ ਇੱਕ ਵਾਰ ਅੰਦਰ ਦੇ ਦਿੱਤੇ ਤੇ ਕੱਲ ਖਤਮ ਹੋ ਗੋ ਠੀਕ ਹੈ ਠੀਕ ਥੈਂਕ ਯੂ ਲੇਕਿਨ ਐਸੇ ਨਸ਼ਾ ਕਿੱਥੋਂ ਲੈ ਕੇ ਆਉਂਦਾ ਸੀ ਮੈਂ ਜੀ ਇੱਥੇ ਤਾਂ ਉਹਨੂੰ ਪਿਆ ਹੋਇਆ ਹੈ ਫਿਰ ਇਹਨੂੰ ਫੜਦੇ ਆਂ ਜੀ